ਇਹ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ 'ਚ ਇੰਨੇ ਮਾੜੇ ਸੀ, ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ, ਤੁਸੀਂ ਉਹਨੂੰ ਸਲਾਉਂਦੇ ਰਹੇ ਹੋ। ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ, ਅੱਜ ਤੁਸੀਂ ਉਹਨਾਂ ਨੂੰ ਲਾਹ ਕੇ ਪਰੇ ਮਾਰੇ। ਸਵਾਲ ਸਿਧਾਂਤ ਦਾ, ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ। ਗੱਲ ਤਾਂ ਇਹ ਆ, ਜਿਸ ਰਾਹ ਉਹ ਜਥੇਦਾਰ ਰਣਜੀਤ ਸਿੰਘ, ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ, ਅੱਜ ਉਸ ਰਾਜਨੀਤਿਕ ਵਿਅਕਤੀ ਨੇ ਐਗਜ਼ੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰਦਾ। ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਉਹ ਏਜੰਡਾ ਲਿਆਂਦਾ, ਜਿਹਦਾ ਅਸੀਂ ਤਿੰਨ ਮੈਂਬਰ ਆ, ਸਰਦਾਰ ਅਮਰੀਕ ਸਿੰਘ ਵਲਟੋਹਾ, ਮੈਂ ਜਸਵੰਤ ਸਿੰਘ ਪੜੈਣ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ।
ਲਿਖ ਕੇ ਵੀ ਦਿੱਤਾ।
ਲਿਖ ਕੇ ਵੀ ਦਿੱਤਾ। ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਬਰਖਾਸਤੀ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ। ਪੜਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ, ਪੜ੍ਹ ਕੇ ਜ਼ਰੂਰ ਸੁਣਾਈ ਗਈ ਹੈ। ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦਾ ਦੋਸ਼ ਲਾਏ ਗਏ ਆ। ਮੈਂ ਇਸ ਗੱਲ ਦੀ ਨਹੀਂ, ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਮਿਲਿਆ ਗਿਆਨੀ ਜੀ ਨੂੰ, ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ। ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ, ਕੋਈ ਗਲਤ ਵੀ ਹੋਵੇ, ਪਰ ਸਿਧਾਂਤਕ ਗੱਲ ਇਹ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ 'ਚ ਇੰਨੇ ਮਾੜੇ ਸੀ, ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ, ਤੁਸੀਂ ਉਹਨੂੰ ਸਲਾਉਂਦੇ ਰਹੇ ਹੋ। ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ, ਅੱਜ ਤੁਸੀਂ ਉਹਨਾਂ ਨੂੰ ਲਾਹ ਕੇ ਪਰੇ ਮਾਰਿਆ। ਸਵਾਲ ਸਿਧਾਂਤ ਦਾ, ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ। ਗੱਲ ਤਾਂ ਇਹ ਆ, ਜਿਸ ਰਾਹ ਉਹ ਜਥੇਦਾਰ ਰਣਜੀਤ ਸਿੰਘ, ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ, ਅੱਜ ਉਸ ਰਾਜਨੀਤਿਕ ਵਿਅਕਤੀ ਨੇ ਐਗਜ਼ੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰਦਾ।
ਕਿਹਨਾਂ ਕਿਹਨਾਂ ਨੇ ਵਿਰੋਧ ਕੀਤਾ, ਨਾਮ ਦੱਸ ਦਿਓ ਜੀ।
ਅਮਰੀਕ ਸਿੰਘ ਵਲਟੋਹਾ ਜੀ ਅਜਨਾਲੇ ਤੋਂ ਮੈਂਬਰ ਆ, ਪਰਮਜੀਤ ਸਿੰਘ ਰਾਏਪੁਰ ਜਲੰਧਰ ਤੋਂ ਮੈਂਬਰ ਆ, ਮੈਂ ਸਿੱਧਵਾਂ ਬੇਟ ਤੋਂ ਜਸਵੰਤ ਸਿੰਘ ਪੜੈਣ ਮੈਂਬਰ।
ਪ੍ਰਧਾਨ ਸਾਹਿਬ, ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਨੋਟਿਸ ਲੈਣਾ ਚਾਹੀਦਾ?
ਬਿਲਕੁਲ ਲੈਣਾ ਚਾਹੀਦਾ। ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ, ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ, ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਹੀ ਆ, ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ ਆ। ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ, ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ। ਮੈਂ ਕਿਹਾ ਤੁਸੀਂ ਆ ਸਟੇਟਮੈਂਟ ਦੇ ਦਿਓ। ਜਿਸ ਦਿਨ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਉਦੋਂ ਇਹ ਚੁੱਪ ਹੋ ਗਏ। ਇਸ ਲਈ ਇਹ ਜਿਹੜਾ ਦੂਹਰਾ ਕਿਰਦਾਰ ਆ ਨਾ, ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਅਸੀਂ ਅਕਾਲ ਤਖਤ ਦਾ ਸਨਮਾਨ ਕਰਦੇ ਆ, ਇਹ ਲੈ ਡੁੱਬੂ ਇਹਨਾਂ ਨੂੰ।
ਇਸ ਤੋਂ ਇਲਾਵਾ ਵੱਡਾ ਮੁੱਦਾ ਕੋਈ ਅੱਜ ਵਿਚਾਰਿਆ ਗਿਆ?
ਹੋਰ ਕੋਈ ਵੱਡਾ ਮੁੱਦਾ ਨਹੀਂ, ਇੱਕੋ ਹੀ ਸੀ। ਅਸੀਂ ਕਿਹਾ ਸੀ ਹੁਣ ਲਾਹ ਤਾਂ ਦਿੱਤਾ, ਲਾਉਣ ਦਾ ਵਿਧੀ ਵਿਧਾਨ ਬਣਾ ਲਓ। ਨਹੀਂ, ਕਹਿੰਦੇ ਜੀ ਇਹ ਬਹੁਤ ਮਾੜਾ। ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ। ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ। ਰਾਜਨੀਤਿਕ ਐਨਕਾਂ ਲਾ ਕੇ ਜਥੇਦਾਰ ਲਾਉਂਦੇ ਰਹੇ ਆ, ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਵਾਰ-ਵਾਰ ਨਾ ਇਹਨਾਂ ਦੀ ਪੂਰਤੀ ਕਰੋ, ਤੇ ਫਿਰ ਐਂ ਕਰਦੇ ਆ। ਜੇ ਸਿੱਖ ਪੂਰਾ ਆਵਾਮ ਚੇਤੰਨ ਨਾ ਹੋਇਆ, ਐਂ ਹੁੰਦਾ ਰਹੂਗਾ।
ਬਿਲਕੁਲ। ਸੋ
ਕਾਰਜਕਾਰੀ ਜਥੇਦਾਰ ਲਾਏ ਨਵੇਂ,
ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ ਕਾਰਜਕਾਰੀ ਜਥੇਦਾਰ ਲਾਏ ਆ, ਉਹਨਾਂ ਨੂੰ ਤੁਸੀਂ ਮਾਨਤਾ ਦਿੰਦੇ ਹੋ?
ਦੇਖੋ, ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣ ਦਾ। ਦੇਖੋ, ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ, ਸਿੱਖਾਂ ਨੂੰ ਦੱਸ ਹੀ ਨਹੀਂ ਸਕੇ, 60 ਸਿੱਖਾਂ ਨੇ, ਐਜ਼ ਐਗਜ਼ੈਕਟਿਵ ਮੈਂਬਰ ਨੂੰ ਵੀ ਨਹੀਂ ਪਤਾ ਕਿਸ ਐਂਗਲ ਤੋਂ ਤੁਸੀਂ ਚੁਣਦੇ ਹੋ। ਦੇਖੋ, 12-15 ਬੰਦੇ ਪੰਥ ਦੀ ਨੁਮਾਇੰਦਗੀ ਨਹੀਂ ਕਰਦੇ, ਜਥੇਦਾਰ ਤਾਂ ਪੰਥ ਦਾ। ਤੁਸੀਂ ਆਪ ਉਹਦੇ ਚ ਹੁਣ ਮੈਂ ਕੀ ਕਹਾਂ?
ਇਹ ਜਿਹੜੀ ਕਾਰਵਾਈ ਹੈ 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਆਦੇਸ਼ ਹੋਏ, ਉਹਨਾਂ ਨੂੰ ਲੈ ਕੇ ਹੋਈ ਹੈ ਜੀ?
ਹਾਂ, 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਨਾਮੇ ਆ, ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ, ਜਿਹੜੇ ਪ੍ਰਧਾਨ ਸਾਹਿਬ ਆ ਤੇ ਐਗਜ਼ੈਕਟਿਵ ਮੈਂਬਰ ਆ ਸੱਤਾਧਾਰੀ, ਉਹ ਰਾਜਨੀਤਿਕ ਆਗੂ ਦੀ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ, ਉਹਦੇ ਨਾਲ ਹੀ ਉਹ ਐਗਜ਼ੈਕਟਿਵ ਮੈਂਬਰ ਬਣੇ ਆ, ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ, ਉਹ ਤਾਂ ਕਰ ਹੀ ਰਹੇ ਆ।
ਠੀਕ ਹੈ, ਧੰਨਵਾਦ।
ਯਾਨੀ ਜਗਤਾਰ ਸਿੰਘ ਹੋਰੀ ਇਸ ਵੇਲੇ ਦਮਦਮਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਉਹੀ ਹੋਣਗੇ?
ਹਾਂ, ਇਹ ਉਹਨਾਂ ਨੂੰ ਕਿਹਾ ਵੀ ਉਹ ਸੇਵਾਵਾਂ ਨਿਭਾਉਣਗੇ। ਅਗਲਾ ਤੇ ਫਿਰ ਅੱਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਵਾਲੀ ਗੱਲ ਤਾਂ।
ਠੀਕ ਹੈ, ਠੀਕ ਹੈ।